ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਯੂਰਪ ਦੇ ਵਿੱਚ ਰਹਿੰਦੇ ਨੇ, ਕਿਤੇ ਵੀ ਰਹਿੰਦੇ ਨੇ, ਚਾਹੇ ਤੁਸੀਂ ਇੰਡੀਆ ਰਹਿ ਰਹੇ ਹੋ, ਚਾਹੇ ਤੁਸੀਂ ਯੂਰਪ 'ਚ ਰਹਿ ਰਹੇ ਹੋ, ਕਿਤੇ ਵੀ ਰਹਿ ਰਹੇ ਹੋ, ਤੇ ਤੁਹਾਨੂੰ ਜਿਹੜੇ ਕਿ ਲੋਕ ਆਪਣੇ ਵੀਰ, ਆਪਣੇ ਭਰਾ ਜਿਹੜੇ ਇੱਥੇ ਠੱਗ ਬੈਠੇ ਹੋਏ ਨੇ ਪੁਰਤਗਾਲ ਦੇ ਵਿੱਚ, ਤੇ ਉਹ ਕਹਿੰਦੇ ਨੇ ਕਿ ਹਾਂ ਵੀ 5000 ਯੂਰੋ ਦੇ ਦਿਓ, ਤੁਹਾਡੇ ਪੁਰਤਗਾਲ ਦੇ ਪੇਪਰ ਬਣਾ ਦਿਆਂਗੇ, ਭਾਵੇਂ ਬੰਦ ਵੀ ਆ, ਵਕੀਲ ਥਰੂ ਬਣਾ ਦਿਆਂਗੇ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਤੁਹਾਨੂੰ ਵੀਜ਼ਾ ਤੁਹਾਡਾ ਚੇਂਜ ਕਰਵਾ ਦਿਆਂਗੇ। ਸੋ ਵੀਰ ਮੇਰੇ, ਇਹ ਟੌਪਿਕ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਨਵੇਂ ਇੱਥੇ ਪੁਰਤਗਾਲ ਦੇ ਵਿੱਚ ਪੇਪਰ ਲਾਉਣਾ ਚਾਹੁੰਦੇ ਨੇ ਕਿ ਪੇਪਰ ਪੁਰਤਗਾਲ ਦੇ ਵਿੱਚ ਲੱਗਦੇ ਨੇ ਜਾਂ ਪੈਸੇ ਦੇ ਕੇ ਲੱਗਦੇ ਨੇ ਜਾਂ ਕਿੱਦਾਂ ਲੱਗਦੇ ਪਏ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਆਪਣੇ ਵੀਰ ਨੇ ਇੱਕ ਨੇ ਆਪਣੇ ਨਾਲ ਸਟੋਰੀ ਸ਼ੇਅਰ ਕੀਤੀ ਸੀਗੀ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜਿਹੜੀ ਕਰਨ ਲੱਗੇ। ਸੋ ਚਲੋ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਹਾਂ। ਚਲੋ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿੱਦਾਂ ਕਿ ਯਾਰਾ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਵਿੱਚ ਪੇਪਰ ਕਿ ਜਿਹੜੇ ਬੰਦ ਹੋ ਚੁੱਕੇ ਨੇ, ਜਿਹੜੇ ਨਵਿਆਂ ਦੇ ਆ ਉਹ ਬੰਦ ਹੋ ਚੁੱਕੇ ਆ। ਪੁਰਾਣੇ ਬੰਦੇ ਜਿਹੜੇ 2024 ਦੇ ਵਿੱਚ ਆਏ ਸੀਗੇ ਉਹਨਾਂ ਨੂੰ ਮਿਲਦੇ ਪਏ ਆ, ਜਿਹੜੇ ਨਵੇਂ ਆਏ ਹੋਏ ਆ ਉਹਨਾਂ ਦੇ ਹਜੇ ਤੱਕ ਕੋਈ ਵੀ ਜਿਹੜਾ ਕਿ ਨਹੀਂ ਪੇਪਰ ਲੱਗਦੇ ਪਏ। ਸੋ ਵੀਰ ਮੇਰੇ, ਪਰ ਇਹਦਾ ਜਿਹੜਾ ਫਾਇਦਾ ਆ, ਜਿਹੜੇ ਇੱਥੇ ਦੇ ਠੱਗ ਆ ਉਹ ਬਹੁਤ ਚੁੱਕਦੇ ਪਏ ਨੇ। ਹੁਣ ਆਪਣੇ ਵੀਰ ਨੂੰ ਨਵਾਂ ਆਇਆ ਸੀਗਾ, ਇਟਲੀ ਦੇ ਪੇਪਰਾਂ ਤੇ ਆਇਆ ਸੀਗਾ ਫਰਾਂਸ, ਤੇ ਫਰਾਂਸ ਤੋਂ ਉਹਨੇ ਕਿਤੇ ਪੁਰਤਗਾਲ ਦੇ ਵਿੱਚ ਕਿਸੇ ਬੰਦੇ ਕੋਲ ਪੈਸੇ ਦੇ ਕੇ ਜਿਹੜਾ ਕਿ ਉਹਨੇ ਕਿਹਾ ਕਿ ਮੈਨੂੰ 5000 ਯੂਰੋ ਦੇ ਵਿੱਚ ਤੈਨੂੰ ਮੈਂ ਜਿਹੜੇ ਕਿ ਪੁਰਤਗਾਲ ਦੇ ਪੇਪਰ ਦਵਾ ਦੂੰਗਾ, ਚਾਹੇ ਤੇਰੇ ਕੋਲ ਵੀਜ਼ਾ ਹੈ ਚਾਹੇ ਨਹੀਂ ਹੈ, ਪਰ ਮੈਂ ਤੈਨੂੰ ਫਿਰ ਵੀ ਜਿਹੜੇ ਕਿ 5000 ਯੂਰੋ ਦੇ ਵਿੱਚ ਵਕੀਲ ਕਰਕੇ ਤੈਨੂੰ ਮੈਂ ਪੇਪਰ ਦਵਾ ਦੂੰਗਾ। ਪਰ ਇੱਦਾਂ ਨਹੀਂ ਹੋਇਆ। ਤੁਹਾਨੂੰ ਮੈਂ ਸਿੱਧੀ ਗੱਲ ਦੱਸ ਦਵਾਂ, ਜੇ ਤੁਹਾਨੂੰ ਕੋਈ ਇੱਦਾਂ ਦਾ ਕਹਿੰਦਾ ਆ ਵੀਰ ਮੇਰੇ, ਉਹ ਸਮਝ ਲਓ ਕਿ ਉਹ ਤੁਹਾਨੂੰ ਠੱਗਣ ਦੀ ਕੋਸ਼ਿਸ਼ ਕਰ ਰਿਹਾ ਇਸ ਟਾਈਮ ਦੇ ਉੱਤੇ, ਕਿਉਂਕਿ ਜਦੋਂ ਪੇਪਰ ਖੁੱਲ੍ਹੇ ਤੁਸੀਂ ਆਪ ਆ ਕੇ ਖੁਦ ਬਣਾ ਸਕਦੇ ਹੋ, ਇੱਥੇ ਆ ਕੇ ਫਾਈਨਾਂਸ ਕੋਰੋ ਬਣਾ ਕੇ ਤੁਸੀਂ ਖੁਦ ਆਪਣੇ ਪੇਪਰ ਲਵਾ ਸਕਦੇ ਹੋ, ਵਿੱਚ ਵਿਚੋਲਿਆਂ ਦੀ ਕੋਈ ਲੋੜ ਨਹੀਂ ਹੈਗੀ। ਪਰ ਆਪਣੇ ਵੀਰ ਜਦੋਂ ਆਉਂਦੇ ਉਹਨਾਂ ਨੂੰ ਲੱਗਦਾ ਵਾ ਕਿ ਚਲੋ ਕਿ ਆਪਾਂ ਪੇਪਰ ਬਣਾ ਲਈਏ ਆਪਣੇ ਚੰਗੇ ਭਵਿੱਖ ਲਈ, ਹੈ ਨਾ, ਚੰਗੇ ਕੰਮ ਕਰ ਲਈ ਕਿ ਚਲੋ ਗਾਂਹ ਅਸੀਂ ਇੰਡੀਆ ਜਾਣ ਜੋਗੇ ਹੋ ਜਾਂਗੇ। ਪਰ ਜਿਹੜੇ ਲੋਕ ਜਿਨ੍ਹਾਂ ਪੈਸੇ ਠੱਗਣੇ ਆ ਉਹਨਾਂ ਤੇ ਠੱਗਣੇ ਠੱਗਣੇ, ਉਹਨਾਂ ਨੂੰ ਭਾਵੇਂ ਕੋਈ ਤੁਹਾਡੇ ਫੀਲਿੰਗ ਨਾਲ ਨਹੀਂ, ਕੋਈ ਤੁਹਾਡੇ ਇਹ ਨਹੀਂ ਹੈਗਾ ਤੁਹਾਡੇ ਘਰ ਪਰਿਵਾਰ ਕਿੱਦਾਂ ਚੱਲਦਾ ਪਿਆ, ਕੋਈ ਕਿੱਦਾਂ ਨਹੀਂ ਚੱਲਦਾ ਪਿਆ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹਨਾਂ ਨੂੰ ਸਿਰਫ ਇਹ ਹੈ ਕਿ ਸਾਡੇ ਘਰ ਜਿਹੜੇ ਕਿ ਭਰਨੇ ਚਾਹੀਦੇ ਆ, ਬਾਕੀ ਜੋ ਮਰਜ਼ੀ ਹੁੰਦਾ ਰਹੇ। ਮੈਂ ਜਿੰਨੇ ਵੀ ਆਪਣੇ ਵੀਰ ਯੂਰਪ ਦੇ ਵਿੱਚ ਰਹਿ ਰਹੇ ਆ, ਜੇ ਤੁਸੀਂ ਨਵੇਂ ਪੇਪਰ ਲਵਾਉਂਦੇ ਹੋ, ਪਰ ਵੀਰ ਮੇਰੇ ਉਹ ਹਜੇ ਨਾ ਲਵਾਓ। ਜੇ ਤੁਸੀਂ ਪੇਪਰ ਲਵਾਉਣੇ ਸਪੇਨ ਲਾ ਲਓ, ਹੋਰ ਕਿਤੇ ਲਵਾ ਲਓ ਕੰਟਰੀ ਦੇ ਵਿੱਚ, ਪੁਰਤਗਾਲ ਦੇ ਵਿੱਚ ਫਿਲਹਾਲ ਹਜੇ ਪੇਪਰ ਬੰਦ ਨੇ। ਚਾਹੇ ਪੈਸੇ ਦੇ ਕੇ, ਚਾਹੇ ਜਿੱਦਾਂ ਵੀ ਹੈ, ਚਾਹੇ ਤੁਹਾਨੂੰ ਕਹਿ ਦੇ ਕਿ ਹਾਂਜੀ ਤੁਸੀਂ ਸ਼ੈਨਗਨ 'ਚ ਆ ਜਾਓ, ਤੁਹਾਨੂੰ ਉਹ 'ਚ ਕਨਵਰਟ ਕਰਵਾ ਦਿਆਂਗੇ, ਤੁਹਾਨੂੰ ਇਹ ਕਰਵਾ ਦਿਆਂਗੇ, ਤੁਹਾਨੂੰ ਉਹ ਕਰਵਾ ਦਿਆਂਗੇ, ਪਰ ਪੇਪਰ ਜਿਹੜੇ ਕਿ ਹਾਲੇ ਪੁਰਤਗਾਲ ਦੇ ਵਿੱਚ ਬੰਦ ਆ, ਕੋਈ ਨਹੀਂ ਲੱਗਣ ਦੇ। ਪੈਸੇ ਨਾ ਦਿਓ ਲੋਕਾਂ ਨੂੰ, ਪੈਸਾ ਬਹੁਤ ਮੁਸ਼ਕਲ ਬਣਦਾ ਆ। ਬਾਕੀ ਜੇ ਤੁਸੀਂ ਵਰਕ ਪਰਮਿਟ ਤੇ ਆ ਰਹੇ ਹੋ, ਜੌਬ ਸੀਕਰ ਵੀਜ਼ੇ ਤੇ ਆ ਰਹੇ ਹੋ ਜਾਂ ਫਿਰ ਤੁਸੀਂ ਸਟੱਡੀ ਵੀਜ਼ੇ ਤੇ ਆ ਰਹੇ ਹੋ, ਫਿਰ ਤੁਹਾਨੂੰ ਪੇਪਰ ਜਿਹੜੇ ਕਿ ਮਿਲਣੇ ਮਿਲਣੇ ਪੁਰਤਗਾਲ ਦੇ। ਦੇਖੋ, ਇਹ ਪੇਪਰ ਜਿਹੜੇ ਓਪਨ ਆ, ਠੀਕ ਹੈ ਨਾ, ਵਰਕ ਪਰਮਿਟ ਤੇ, ਜੌਬ ਸੀਕਰ ਵੀਜ਼ੇ ਤੇ, ਸਟੱਡੀ ਵੀਜ਼ੇ ਤੇ, ਬਿਜ਼ਨਸ ਵੀਜ਼ੇ ਤੇ, ਹੋਰ ਵੀ ਜਿਹੜੇ ਤਰ੍ਹਾਂ ਦੇ ਵੀਜ਼ੇ ਹੈਗੇ, ਫੈਮਿਲੀ ਵੀਜ਼ੇ ਤੇ, ਇਹਨਾਂ ਨੂੰ ਪੇਪਰ ਜਿਹੜੇ ਕਿ ਮਿਲਣੇ ਮਿਲਣੇ ਆ। ਬਾਕੀ ਜਿਹੜੇ ਤੁਸੀਂ ਸ਼ੈਂਗਨ ਵੀਜ਼ੇ ਤੇ ਆਉਂਦੇ ਸੀਗੇ ਜਾਂ ਤੁਸੀਂ ਤਾਂ ਡੋਂਕੀ ਲਾ ਕੇ ਆਉਂਦੇ ਸੀਗੇ, ਉਹਨਾਂ ਵਾਸਤੇ 88, 89 ਜਿਹੜਾ ਕਿ ਬੰਦ ਆ। ਸੋ ਵੀਰ ਮੇਰਿਓ, ਬਾਕੀ ਜਿਹੜੀ ਕਿ ਇਹਨਾਂ ਨੇ ਪੇਪਰਾਂ ਦੀ ਆਪਣੀ ਸਪੀਡ ਆ ਬਹੁਤ ਫੜੀ ਹੋਈ ਆ। ਹੁਣ ਪੇਪਰ ਜਿਹੜੇ ਬਹੁਤ ਦੇਣ ਦੇ ਆ, ਸ਼ਾਇਦ ਮੇਰੇ ਹਿਸਾਬ ਨਾਲ ਰਸ਼ ਘੱਟ ਕਰਕੇ ਜਾਂ ਖਤਮ ਕਰਕੇ ਸ਼ਾਇਦ ਫੇਰ ਪੇਪਰ ਜਿਹੜੇ ਕਿ ਖੋਲ੍ਹ ਦੇਣ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਪੈਸਾ ਨਾ ਖਰਾਬ ਕਰੋ, ਲੋਕਾਂ ਨੂੰ ਐਵੇਂ ਨਾ ਦਿਓ, ਕਿਉਂਕਿ ਪੇਪਰ ਫਿਲਹਾਲ ਹਜੇ ਬੰਦ ਨੇ। ਸੋ ਆਪਣੇ ਆਪ ਤੁਹਾਨੂੰ ਇਹੀ ਵੀਡੀਓਜ਼ ਬਣਾ ਕੇ ਸਮਝਾਉਣ ਦਾ ਸੀਗਾ ਕਿ ਆਪਣੇ ਪੈਸੇ ਬਚਾਓ, ਲੋਕਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ ਠੱਗਾਂ ਤੋਂ। ਸੋ ਮਿਲਦੇ ਅਗਲੀ ਵੀਡੀਓ ਦੇ ਵਿੱਚ। ਜੇ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੋਈ ਪੁਰਤਗਾਲ ਬਾਰੇ, ਮੈਨੂੰ ਕਮੈਂਟ ਕਰਕੇ ਦੱਸਿਓ, ਆਪਾਂ ਜ਼ਰੂਰ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਵਾਂਗੇ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ।